ਯੁਵਾ ਕਾਂਗਰਸ ਵੱਲੋਂ ਜ਼ਿਲ੍ਹਾ ਪ੍ਰਧਾਨ ਐਡਵੋਕੇਟ ਅਭੈ ਸ਼ਰਮਾ ਦੀ ਅਗਵਾਈ ਵਿੱਚ ਡੀਸੀ ਪਠਾਨਕੋਟ ਰਾਹੀਂ ਪ੍ਰਧਾਨ ਮੰਤਰੀ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ। ਇਸ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਕਿ ਪਿਛਲੇ ਦਿਨਾਂ ਦੀ ਭਾਰੀ ਬਰਸਾਤ ਕਾਰਨ ਪਠਾਨਕੋਟ ਵਿੱਚ ਕਈਆਂ ਦੇ ਘਰ ਡਿੱਗ ਗਏ, ਕਿੱਥੇ ਛੱਜਾਂ ਢਹਿ ਗਈਆਂ ਨੇ ਤੇ ਕਿੱਥੇ ਡਿੱਗਣ ਵਾਲੀਆਂ ਨੇ। ਉਹਨਾਂ ਦਾ ਕਹਿਣਾ ਸੀ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਦਾ ਲਾਭ ਅੱਜ ਤੱਕ ਜ਼ਰੂਰਤਮੰਦ ਲੋਕਾਂ ਤੱਕ ਨਹੀਂ ਪਹੁੰਚਿਆ। ਕਾਂਗਰਸ ਨੇਤਾਵਾਂ ਨੇ ਕਿਹਾ ਕਿ ਸਰਕਾਰਾਂ ਨੂੰ ਤੁਰੰਤ ਸਰਵੇ ਕਰਵਾ ਕੇ ਇਸ ਯੋਜਨਾ ਦੇ ਤਹਿਤ ਗਰੀਬ ਤੇ ਪੀੜਿਤ ਪਰਿਵਾਰਾਂ ਦੇ ਮਕਾਨ ਬਣਵਾਉਣੇ ਚਾਹੀਦੇ ਨੇ, ਤਾਂ ਕਿ ਉਹ ਆਪਣੇ ਪਰਿਵਾਰ ਸਮੇਤ ਸੁਰੱਖਿਅਤ ਛੱਤ ਹੇਠ ਰਹਿ ਸਕਣ। ਅੱਜ ਵੀ ਕਈ ਲੋਕ ਇਸ ਯੋਜਨਾ ਤੋਂ ਵਾਂਝੇ ਨੇ, ਇਸ ਨੂੰ ਤੁਰੰਤ ਉਹਨਾਂ ਤੱਕ ਪਹੁੰਚਾਇਆ ਜਾਵੇ। ਇਹ ਵੀ ਕਿਹਾ ਗਿਆ ਕਿ ਪ੍ਰਧਾਨ ਮੰਤਰੀ ਵੱਲੋਂ ਸਿਰਫ 1600 ਕਰੋੜ ਦਾ ਰਾਹਤ ਪੈਕੇਜ ਦਿੱਤਾ ਗਿਆ, ਜਿਹੜਾ ਬਹੁਤ ਹੀ ਘੱਟ ਹੈ। ਪੰਜਾਬ ਨੂੰ ਘੱਟੋ ਘੱਟ 50,000 ਕਰੋੜ ਦੀ ਲੋੜ ਹੈਗੀ, ਜਿਸ ਨਾਲ ਫਸਲਾਂ ਤੇ ਹੋਏ ਨੁਕਸਾਨ ਦੀ ਭਰਪਾਈ ਹੋ ਸਕਦੀ ਹੈ। ਉਹਨਾਂ ਦਾ ਕਹਿਣਾ ਸੀ ਕਿ ਹੜ੍ਹਾਂ ਕਾਰਨ ਪੂਰਾ ਪੰਜਾਬ ਪ੍ਰਭਾਵਿਤ ਹੋਇਆ ਅਤੇ ਕਰੀਬ 4.5 ਲੱਖ ਕਿੱਲੇ ਫਸਲ ਪੂਰੀ ਤਰ੍ਹਾਂ ਤਬਾਹ ਹੋ ਚੁੱਕੀ ਹੈ। ਇਸ ਲਈ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਰਾਹਤ ਰਾਸ਼ੀ ਵਧਾਈ ਜਾਵੇ ਅਤੇ ਲੋਕਾਂ ਨੂੰ ਅਸਲੀ ਰਾਹਤ ਦਿੱਤੀ ਜਾਵੇ। ਇਸ ਮੌਕੇ ਤੇ ਸੀਨੀਅਰ ਕਾਂਗਰਸੀ ਨੇਤਾ ਰਜਤ ਸ਼ਰਮਾ, ਸੀਨੀਅਰ ਵਾਈਸ ਪ੍ਰਧਾਨ ਵਿਕਾਸ ਸਭਾ, ਵਾਈਸ ਪ੍ਰਧਾਨ ਸਾਗਰ ਭੱਟੀ, ਜ਼ਿਲ੍ਹਾ ਪ੍ਰਵਕਤਾ ਨਿਜ ਮਲਹੋਤਰਾ ਸਮੇਤ ਦਰਜਨਾਂ ਸਮਰਥਕ ਡੀਸੀ ਦਫ਼ਤਰ ਪਹੁੰਚੇ ਤੇ ਇਹ ਮੈਮੋਰੈਂਡਮ ਸੌਂਪੇ।
ਅੱਜ ਡਿਸਟ੍ਰਿਕਟ ਯੂਥ ਕਾਂਗਰਸ ਦੇ ਪ੍ਰੈਜ਼ੀਡੈਂਟ ਸ਼੍ਰੀ ਅਭਿਅਮ ਸ਼ਰਮਾ ਜੀ ਔਰ ਉਹਨਾਂ ਦੇ ਸਾਰੇ ਸਾਥੀ ਯੂਥ ਕਾਂਗਰਸ ਦੇ ਅਲੱਗ-ਅਲੱਗ ਵਾਰਡਾਂ ਚੋਂ ਆਏ ਔਰ ਉਹਨਾਂ ਦੀ ਟੀਮ ਦੇ ਸਦੱਸਿਆ ਦੁਆਰਾ ਡੀਸੀ ਸਾਹਿਬ ਨੂੰ ਮੈਮੋਰੈਂਡਮ ਦਿੱਤਾ ਗਿਆ ਔਰ ਬੜੇ ਜ਼ੋਰਦਾਰ ਤਰੀਕੇ ਨਾਲ ਡੀਸੀ ਸਾਹਿਬ ਦੇ ਅੱਗੇ ਮੰਗ ਰੱਖੀ ਕਿ ਜਿਹੜਾ 1600 ਕਰੋੜ ਰੁਪਇਆ ਕੇਂਦਰ ਸਰਕਾਰ ਨੇ ਦਿੱਤਾ ਹੈਗਾ ਪੰਜਾਬ ਨੂੰ ਰੀਸਟੋਰੇਸ਼ਨ ਵਾਸਤੇ, ਇਹ ਜ਼ਿਆਦਾ ਪਰਯਾਪਤ ਨਹੀਂ ਹੈਗਾ। ਔਰ ਇੱਕ ਡੀਸੀ ਸਾਹਿਬ ਵੱਲੋਂ ਵੀ ਆਗ੍ਰਹਿ ਕੀਤਾ ਗਿਆ ਕਿ ਸੈਂਟਰ ਗਵਰਨਮੈਂਟ ਨੂੰ ਚਿੱਠੀ ਭੇਜੀ ਜਾਏ ਕਿ ਸਫੀਸ਼ੀਐਂਟ ਅਮਾਉਂਟ ਨਹੀਂ ਹੈਗਾ। ਔਰ ਯੂਥ ਕਾਂਗਰਸ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਐਸੇ ਮੈਮੋਰੈਂਡਮ ਆਉਣ ਵਾਲੇ ਸਮੇਂ 'ਚ ਦੇਗੀ, ਜਿਹਦੀ ਸ਼ੁਰੂਆਤ ਅਭਿਅਮ ਜੀ ਨੇ ਅੱਜ ਕੀਤੀ ਹੈ। ਔਰ ਉਹਦੇ ਨਾਲ ਇਹ ਵੀ ਗੱਲ ਆਪਾਂ ਸਾਂਝਾ ਕੀਤੀ ਕਿ ਪਿਛਲੇ 4-5 ਸਾਲਾਂ ਤੋਂ ਆਪਾਂ ਨਿਊਜ਼ਪੇਪਰ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ ਔਰ ਨਿਊਜ਼ ਚੈਨਲ ਦੇ ਰਾਹੀਂ ਦੇਖ ਰਹੇ ਹਾਂ ਕਿ ਆਵਾਸ ਯੋਜਨਾ ਹਰ ਪੋਲੀਟੀਕਲ ਬੰਦਾ ਜਿਹੜਾ, ਚਾਹੇ ਉਹ ਰਾਜ ਸਰਕਾਰ ਦਾ ਹੋਏ, ਕੇਂਦਰ ਸਰਕਾਰ ਦਾ ਹੋਏ, ਉਹ ਘੋਸ਼ਣਾ ਕਰਦਾ ਜੀ ਮਕਾਨ ਬਣ ਗਏ, ਲੈਂਟਰ ਪਾ ਕੇ ਦੇ ਦਿੱਤੇ ਹੈ, ਔਰ ਵੀ ਬੜੀ ਚੀਜ਼ਾਂ ਆਪਾਂ ਰਿਸਟੋਰ ਕਰਨ ਡਏ ਹਾਂ। ਪਰ ਇਸ ਬਾੜ੍ਹ ਪ੍ਰਭਾਵਿਤ ਖੇਤਰਾਂ 'ਚ ਔਰ ਸਪੈਸ਼ਲੀ ਆਪਣੇ ਸ਼ਹਿਰ ਦੇ ਵਿੱਚ ਜਿੰਨੀ ਬਾਰਿਸ਼ ਹੋਈ ਹੈ, ਸਾਨੂੰ ਜਾਣ ਦਾ ਮੌਕਾ ਮਿਲਿਆ। ਔਰ ਅਭਿਅਮ ਜੀ ਨੇ ਵੀ ਇਹ ਚੀਜ਼ ਦੇਖੀ ਹੈਗੀ ਹੈ ਕਿ ਕਾਗਜ਼ਾਂ ਦੇ ਵਿੱਚ ਹਜ਼ਾਰਾਂ ਕਰੋੜ ਦਾ ਐਕਸਪੈਂਡੀਚਰ ਸਾਨੂੰ ਸੁਣਨ ਨੂੰ ਮਿਲਿਆ ਔਰ ਦੇਖਣ ਨੂੰ ਵੀ ਮਿਲਿਆ, ਲੇਕਿਨ ਹਕੀਕਤ ਦੇ ਵਿੱਚ ਹਲੇ ਵੀ ਗਰੀਬ ਘਰਾਂ ਦੇ ਜਿਹੜੇ ਮਕਾਨ ਹੈ, ਉਹਦੇ ਲੈਂਟਰ ਚੋ ਰਹੇ ਹੈ ਔਰ ਲੱਖੋਂ ਕਰੋੜੋਂ ਦਾ ਨੁਕਸਾਨ ਦਿਖਿਆ ਗਿਆ। ਇਹ ਵੀ ਡੀਸੀ ਸਾਹਿਬ ਅੱਗੇ ਮੰਗ ਕੀਤੀ ਹੈ ਕਿ ਇਸ ਪ੍ਰਣਾਲੀ ਨੂੰ ਸੁਧਾਰਿਆ ਜਾਏ, ਕਾਰਪੋਰੇਸ਼ਨ ਜਿਹੜੀ ਪਿਕ ਐਂਡ ਚੂਜ਼ ਮੈਥਡ ਨਾਲ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ ਜਿਹੜੇ ਇਸ ਆਵਾਸ ਯੋਜਨਾ ਦੇ ਵਿੱਚ ਅਧਿਕਾਰੀ ਡੀਲ ਕਰਦੇ ਆ। ਔਰ ਮੈਂ ਇਹ ਵੀ ਦੇਖਿਆ ਕਿ ਇੱਕ ਵਾਰਡ ਦਾ ਸਰਵੇ ਕਰਾ ਲਿਆ ਜਾਂਦਾ ਹੈ, ਦੂਸਰੇ ਵਾਰਡ 'ਚ ਕੋਈ ਸਰਵੇ ਕਰਨ ਨਹੀਂ ਆਂਦਾ। ਰਾਜਨੀਤੀ ਤੋਂ ਉੱਪਰ ਉੱਠ ਕਰ ਮੈਂ ਚਾਹੁੰਦਾ ਕਿ ਅਗਰ ਕੋਈ ਸਰਕਾਰ ਇਸ ਵਾਸਤੇ ਬਜਟ ਰੱਖਦੀ ਹੈ ਕਿ ਗਰੀਬਾਂ ਦਾ ਜਿਹੜਾ ਆਵਾਸ ਯੋਜਨਾ ਲਾਗੂ ਹੋਣੀ ਚਾਹੀਦੀ, ਤੇ ਉਹ ਪਾਰਦਰਸ਼ੀ ਤਰੀਕੇ ਨਾਲ ਹੋਣੀ ਚਾਹੀਦੀ ਜੀ। ਸਭ ਤੋਂ ਵੱਡੀ ਗੱਲ ਹੈ ਕਿ ਜੋ ਪ੍ਰਾਈਮ ਮਿਨਿਸਟਰ ਨੇ 1600 ਕਰੋੜ ਰੁਪਇਆ ਪੰਜਾਬ ਸਰਕਾਰ ਨੂੰ ਦਿੱਤਾ, ਉਹ ਹਵਾਈ ਸਰਵੇਖਣ ਉਹਨਾਂ ਨੇ ਕੀਤਾ, ਉਹ ਸਮਝ ਲਓ ਹਵਾ 'ਚ ਹੀ ਉਹਨਾਂ ਨੇ 1600 ਕਰੋੜ ਰੁਪਇਆ ਦੇ ਦਿੱਤਾ। ਸਾਡੇ ਕਿਸਾਨਾਂ ਨੂੰ, ਸਾਡੇ ਖੇਤਰ ਦੇ ਹੋਰ ਵੀ ਸਾਰੀ ਅਲੱਗ-ਅਲੱਗ ਸੰਸਥਾਵਾਂ ਨੂੰ ਇੱਕ ਉਮੀਦ ਦੀ ਕਿਰਨ ਸੀ ਕਿ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਸਾਡੇ ਇਲਾਕਿਆਂ ਦੇ ਵਿੱਚ ਆਏਂਗੇ। ਜਿੱਦਾਂ ਉਹਨਾਂ ਦੇ ਕ੍ਰਿਸ਼ੀ ਮੰਤਰੀ ਨੇ ਆ ਕੇ ਪਿੰਡਾਂ ਦਾ ਚੱਕਰ ਲਗਾਇਆ ਔਰ ਸਾਰਾ ਦਿਖਿਆ ਕਿ ਪੰਜਾਬ ਦੇ ਜਿਹੜੇ ਖੇਤ ਹੈ ਕਿਸਾਨਾਂ ਦੇ, ਉਹ ਕਿਸ ਕਦਰ ਬਰਬਾਦ ਹੋ ਚੁੱਕੇ ਹੈ। ਮੋਦੀ ਸਾਹਿਬ ਨੂੰ ਵੀ ਚਾਹੀਦਾ ਸੀ ਕਿ ਆ ਕੇ 2-4 ਦਿਨ ਪਿੰਡਾਂ ਦੇ ਵਿੱਚ ਕਿਸਾਨਾਂ ਨੂੰ ਮਿਲਦੇ ਔਰ ਹਕੀਕਤ ਨੂੰ ਜਾਣਦੇ। ਹਵਾ 'ਚ ਤੇ ਮੈਡਮ ਨਦੀ ਤੇ ਖੇਤ ਇੱਕੋ ਜਿਹੇ ਲੱਗਦੇ ਆ, ਹਵਾ 'ਚ ਤੁਲਨਾ ਨਹੀਂ ਕੀਤੀ ਜਾ ਸਕਦੀ ਕਿ ਕਿੰਨਾ ਨੁਕਸਾਨ ਹੋਇਆ। 2 ਦਿਨ, 3 ਦਿਨ ਆਪਣੇ ਖੇਤਰ ਵਾਸੀਆਂ, ਆਪਣੇ ਭਾਰਤ ਵਾਸੀਆਂ ਦੇ ਵਿੱਚ ਪ੍ਰਧਾਨ ਮੰਤਰੀ ਨੂੰ ਰਹਿਣਾ ਚਾਹੀਦਾ ਸੀ ਔਰ ਬੱਚਿਆਂ ਦਾ, ਮਾਵਾਂ ਦਾ, ਭੈਣਾਂ ਦਾ ਜਿਹੜਾ ਦੁੱਖ ਸੀ ਉਹ ਸਾਂਝਾ ਕਰਨਾ ਚਾਹੀਦਾ ਸੀ। ਇਹ ਬਹੁਤ ਗਲਤ ਕੀਤਾ ਜੀ ਉਹਨਾਂ ਨੇ।
ਜਿਵੇਂ ਕਿ ਤੁਸੀਂ ਦੇਖਿਆ, ਜਿਹੜੀ ਆਪਦਾ ਦੀ ਘੜੀ ਆਈ ਹੈ, ਇਹਦੇ ਵਿੱਚ ਬਾੜ੍ਹ ਦੇ ਨਾਲ 4,80,000 ਏਕੜ ਦੇ ਲਗਭਗ ਪੰਜਾਬ ਦੇ ਵਿੱਚ ਫਸਲ ਖਰਾਬ ਹੋਈ ਹੈ। 52 ਦੇ ਕਰੀਬ ਕੀਮਤੀ ਜਾਨਾਂ ਗਈਆਂ ਫਾਰਮਰਸ ਦੀਆਂ, ਕਿਸਾਨਾਂ ਦੇ ਹਲ, ਕਿਸਾਨਾਂ ਦੇ ਪਸ਼ੂ, ਕਿਸਾਨਾਂ ਦੇ ਸੰਦ, ਸਭ ਕੁਝ ਰੁੜ੍ਹ ਗਿਆ, ਮਕਾਨ ਰੁੜ੍ਹ ਗਏ ਤੇ ਪ੍ਰਧਾਨ ਮੰਤਰੀ ਜੀ ਵੱਲੋਂ 1600 ਕਰੋੜ ਪੰਜਾਬ ਨੂੰ ਦਿੱਤਾ ਗਿਆ। ਇੱਕ ਤੇ ਇਸ ਆਪਦਾ ਨੇ ਅੱਗੇ ਹੀ ਗਰੀਬਾਂ ਨਾਲ ਮਜ਼ਾਕ ਕਰਤਾ, ਦੂਸਰਾ ਇਹ 1600 ਕਰੋੜ ਦੇ ਕੇ ਹੋਰ ਮਜ਼ਾਕ ਕਰਤਾ। ਮੈਨੂੰ ਨਹੀਂ ਲੱਗਦਾ ਇਹ 1600 ਕਰੋੜ ਦੇ ਨਾਲ ਸਾਡੀ ਪੰਜਾਬ ਦੀ ਜ਼ਮੀਨ ਦੀ ਸਫਾਈ ਵੀ ਹੋ ਸਕਦੀ ਹੈ। ਦੂਸਰਾ, ਅਸੀਂ ਮੈਮੋਰੈਂਡਮ ਦੇਣ ਆਏ ਹਾਂ, ਜਿਹੜੀ ਆਵਾਸ ਯੋਜਨਾ ਪ੍ਰਧਾਨ ਮੰਤਰੀ ਜੀ ਨੇ ਚਲਾਈ ਹੋਈ ਹੈ, ਬੀਤੇ ਸਮੇਂ ਤੋਂ 4-5 ਸਾਲ ਹੋ ਗਏ, 4 ਤੋਂ 5 ਸਾਲ ਹੋ ਗਏ ਆ, ਮੈਂ ਸਾਰਾ ਸ਼ਹਿਰ ਫਿਰਦਾ, ਲੋਕਾਂ ਦੇ ਲੈਂਟਰ ਚੋ ਰਹੇ ਆ, ਲੈਂਟਰ ਡਿੱਗਣ ਵਾਲੇ ਆ, ਅੰਦਰ ਤੱਕ ਲੋਕਾਂ ਦੇ ਘਰਾਂ ਦੇ ਪਾਣੀ ਚੱਲ ਗਿਆ। ਇਹਨਾਂ ਨੇ ਕਿਹਾ ਅਸੀਂ ਘਰ ਬਣਾ ਦਾਂਗੇ, ਅਸੀਂ ਗ੍ਰਾਂਟਾਂ ਦੇ ਦਾਂਗੇ, ਅਸੀਂ ਆਪਣੀ ਫੋਟੋ ਲਾ ਲਾਂਗੇ। ਮੈਂ ਇਹਨਾਂ ਨੂੰ ਬੇਨਤੀ ਕਰਨ ਆਇਆ ਡੀਸੀ ਸਾਹਿਬ ਨੂੰ ਕਿ ਮੋਦੀ ਜੀ ਨੂੰ ਕਹੋ ਆਪਣੀ ਫੋਟੋ ਭਾਵੇਂ ਲਾ ਲਓ, ਪਰ ਇਹ ਜਿਹੜੇ ਲੋਕਾਂ ਦੀ ਆਵਾਸ ਯੋਜਨਾ ਦੇ ਪੈਸੇ ਇਹਨਾਂ ਨੂੰ ਜਲਦੀ ਤੋਂ ਜਲਦੀ ਪਾਓ। ਇਸ ਵੇਲੇ ਪੰਜਾਬ ਨੂੰ ਸਖਤ ਲੋੜ ਹੈ।
ਲੋਕਾਂ ਦੇ ਬਾਲੇ ਡਿੱਗਣ ਵਾਲੇ ਆ, ਇਹ 52 ਜਾਨਾਂ ਦੇ ਜ਼ਿੰਮੇਵਾਰ ਤੁਸੀਂ ਹੋਵੋਗੇ। ਇਸ ਕਰਕੇ ਇਹ ਬੇਨਤੀ ਲੈ ਕੇ ਆਏ ਆ ਪੰਜਾਬ ਯੂਥ ਕਾਂਗਰਸ ਵੱਲੋਂ। ਇਹੀ ਸੁਨੇਹਾ ਕਿ ਔਖੀ ਘੜੀ ਹੈ, ਜਿੰਨੇ ਜੋਗੇ ਵੀ ਹੈ, ਪੰਜਾਬ ਬਹੁਤ ਤਗੜਾ ਹੈ, ਆਪਣੀ ਸਹਾਇਤਾ ਲਈ ਆਪ ਖੜਾ ਹੈ। ਕੋਈ ਦੂਸਰਾ ਸੂਬਾ ਨਹੀਂ ਜਿਹੜਾ ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਇਸ ਵੇਲੇ ਖੜਾ ਹੋਇਆ ਹੋਏ। ਅਸੀਂ ਵੀ ਜਿੰਨੇ ਜੋਗੇ ਆ ਲੱਗੇ ਹੋਏ ਆ। ਬੇਨਤੀ ਇੰਨੀ ਕੁ ਹੈ ਕਿ ਪੰਜਾਬ ਦੇ ਲੋਕਾਂ ਨੂੰ ਨਹੀਂ, ਸਿਰਫ ਤੇ ਸਿਰਫ ਮੋਦੀ ਜੀ ਨੂੰ ਬੇਨਤੀ ਹੈ ਕਿ ਇਹ ਆਵਾਸ ਯੋਜਨਾ ਦੇ ਪੈਸੇ ਤੇ ਪਲੱਸ 25,000 ਕਰੋੜ ਦਾ ਪੈਕੇਜ ਹੈ ਜਿਹੜਾ ਉਹ ਪੰਜਾਬ ਨੂੰ ਦਿੱਤਾ ਜਾਏ ਇਮੀਡੀਏਟ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।